ਪੰਜਾਬ ਸਰਕਾਰ ਨੇ ਲੋਕਾਂ ਦੀ ਸਿਹਤ ਦਾ ਰੱਖਿਆ ਖਿਆਲ, ਦਸ ਲੱਖ ਸਿਹਤ ਬੀਮਾ ਦੀ ਕੀਤੀ ਸ਼ੁਰੂਆਤ। ਚਾਰੇ ਪਾਸੇ ਪੰਜਾਬ ਸਰਕਾਰ ਦੀ ਹੋਈ ਬੱਲੇ ਬੱਲੇ, ਲੋਕਾਂ ਵੱਲੋਂ ਕੀਤਾ ਜਾ ਰਿਹਾ ਧੰਨਵਾਦ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਕਿਸਾਨ ਪਰਿਵਾਰਾਂ ਦੀ ਸਭ ਤੋਂ ਵੱਡੀ ਚਿੰਤਾ ਬਿਮਾਰੀ ਅਤੇ ਇਲਾਜ ਦਾ ਖਰਚਾ, ਇਹ ਫਿਕਰਾਂ ਹਮੇਸ਼ਾ ਲਈ ਖਤਮ ਕਰ ਦਿੱਤੀਆਂ। ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਹੁਣ ਕਿਸਾਨ ਪਰਿਵਾਰਾਂ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲ ਰਿਹਾ, ਤਾਂ ਜੋ ਕੋਈ ਕਿਸਾਨ ਬਿਮਾਰੀ ਦੇ ਡਰ ਦੇ ਨਾਲ ਜ਼ਮੀਨ ਗਿਰਵੀ ਨਾ ਰੱਖੇ, ਕਰਜ਼ੇ ਵਿੱਚ ਨਾ ਡੁੱਬੇ ਅਤੇ ਆਪਣੇ ਬੱਚਿਆਂ ਦਾ ਭਵਿੱਖ ਨਾ ਗੁਆਵੇ। ਜਿਸ ਦੇ ਚੱਲਦੇ ਪੰਜਾਬ ਸਰਕਾਰ ਨੇ ਸਿਹਤ ਬੀਮਾ ਦਸ ਲੱਖ ਤੱਕ ਜਿਹੜਾ ਬਣਾ ਦਿੱਤਾ। ਇਸ ਦੇ ਨਾਲ ਲੋਕ ਹਰ ਇੱਕ ਬਿਮਾਰੀ ਦਾ ਇਲਾਜ ਕਰਵਾ ਸਕਣਗੇ। ਆਮ ਆਦਮੀ ਪਾਰਟੀ ਸਰਕਾਰ ਦੀ ਲੋਕ ਭਲਾਈ ਅਤੇ ਕਿਸਾਨ ਹਿਮਾਇਤੀ ਨੀਤੀ, ਹਰ ਪਰਿਵਾਰ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਸ਼ਰਤ ਦੇ ਤਹਿਤ। ਅੱਠ ਸੌ ਪਲੱਸ ਕੈਂਪ, ਸਰਕਾਰ ਖੁਦ ਪਿੰਡ-ਪਿੰਡ ਪਹੁੰਚੀ ਹੈ ਅਤੇ ਕੈਂਪ ਲਗਾ ਕੇ ਲੋਕਾਂ ਦੇ ਸਿਹਤ ਬੀਮਾ ਕਾਰਡ ਬਣਾਏ ਜਾ ਰਹੇ ਨੇ। ਲੱਖਾਂ ਕਿਸਾਨ ਪਰਿਵਾਰਾਂ ਦਾ ਇਲਾਜ ਪਹਿਲਾਂ ਤੋਂ ਜਾਰੀ, ਬਿਨਾਂ ਇੱਕ ਰੁਪਈਆ ਖਰਚ ਕੀਤੇ ਇਲਾਜ ਜਿਹੜਾ ਕਿ ਉਹ ਹੋਵੇਗਾ। ਦਿਲ ਦੀ ਬਿਮਾਰੀ, ਕੈਂਸਰ, ਗੁਰਦੇ, ਅੱਖਾਂ ਅਤੇ ਹੱਡੀਆਂ ਵਰਗੀਆਂ ਸਾਰੀਆਂ ਵੱਡੀਆਂ ਬਿਮਾਰੀਆਂ ਇਸ ਸਿਹਤ ਬੀਮਾ ਦੇ ਵਿੱਚ ਕਵਰ ਨੇ। ਇਸ ਹਰ ਇੱਕ ਬਿਮਾਰੀ ਦਾ ਇਲਾਜ ਹੋਵੇਗਾ। ਕਾਰਡ ਦਿਖਾਓ ਅਤੇ ਇਲਾਜ ਸ਼ੁਰੂ, ਨਾ ਕਾਗਜ਼ੀ ਕਾਰਵਾਈ, ਨਾ ਦਲਾਲ ਤੇ ਨਾ ਕੋਈ ਪਰੇਸ਼ਾਨੀ। ਮੁਫਤ ਦੇ ਵਿੱਚ ਬਿਨਾਂ ਕਿਸੇ ਝਿਜਕ ਤੋਂ ਤੁਹਾਡਾ ਇਲਾਜ ਹੋਵੇਗਾ। ਪੰਜਾਬ ਦੇ ਵਿੱਚ ਕਈ ਸਾਲਾਂ ਤੋਂ ਕਿਸਾਨ ਪਰਿਵਾਰਾਂ ਨੂੰ ਬਿਮਾਰੀ ਦੇ ਇਲਾਜ ਦੇ ਖਰਚੇ ਨੇ ਤੋੜ ਦਿੱਤਾ ਅਤੇ ਬੱਚਿਆਂ ਦੀ ਪੜ੍ਹਾਈ ਤੱਕ ਛੁੱਟ ਗਈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਸੱਚਾਈ ਨੂੰ ਸਮਝਿਆ। ਮੁੱਖ ਮੰਤਰੀ ਸਿਹਤ ਯੋਜਨਾ ਦੇ ਜ਼ਰੀਏ ਕਿਸਾਨਾਂ ਨੂੰ ਸੁਰੱਖਿਆ ਤੇ ਭਰੋਸਾ ਦਿੱਤਾ। ਅੱਜ ਕਿਸਾਨ ਪਰਿਵਾਰ ਨਿਸ਼ਚਿੰਤ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਬਿਮਾਰੀ ਆਵੇਗੀ ਤਾਂ ਸਰਕਾਰ ਸਾਡੇ ਨਾਲ ਖੜੀ ਹੋਵੇਗੀ ਤੇ ਸਾਡਾ ਹਰ ਇੱਕ ਬਿਮਾਰੀ ਦਾ ਮੁਫਤ ਦੇ ਵਿੱਚ ਇਲਾਜ ਹੋਵੇਗਾ। ਸਾਨੂੰ ਹੁਣ ਪੈਸੇ ਜਾਂ ਆਪਣੇ ਜਿਹੜੀਆਂ ਜ਼ਮੀਨਾਂ ਨੇ ਗਹਿਣੇ ਰੱਖਣ ਦੀ ਜ਼ਰੂਰਤ ਨਹੀਂ ਹੋਵੇਗੀ। ਜੇਕਰ ਲੋਕਾਂ ਦੀ ਰਾਏ ਤੇ ਸਵਾਲਾਂ ਦੀ ਗੱਲ ਕਰੀਏ, ਪਿਛਲੀਆਂ ਸਰਕਾਰਾਂ ਦੇ ਸਮੇਂ ਕੀ ਕਦੇ ਅਜਿਹਾ ਹੋਇਆ ਕਿ ਇਲਾਜ ਲਈ ਪੈਸੇ ਨਹੀਂ ਸਨ ਅਤੇ ਤੁਹਾਨੂੰ ਜ਼ਮੀਨ ਗਿਰਵੀ ਰੱਖਣੀ ਪਈ ਜਾਂ ਭਾਰੀ ਕਰਜ਼ਾ ਲੈਣਾ ਪਿਆ? ਉਸ ਵੇਲੇ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ? ਇਹ ਵੀ ਵੱਡਾ ਸਵਾਲ ਆ। ਜ਼ਰੂਰ ਦੱਸਿਓ ਤੁਸੀਂ ਕਮੈਂਟਾਂ ਦੇ ਵਿੱਚ। ਜਿਹੜੇ ਅਸੀਂ ਸਵਾਲ ਰੱਖ ਰਹੇ ਹਾਂ ਜਨਤਾ ਦੇ ਸਾਹਮਣੇ, ਜਨਤਾ ਇਸ ਸਵਾਲਾਂ ਦੇ ਜਵਾਬ ਜ਼ਰੂਰ ਕਮੈਂਟਾਂ ਦੇ ਵਿੱਚ ਸਾਂਝੇ ਕਰਨ। ਮੁੱਖ ਮੰਤਰੀ ਸਿਹਤ ਯੋਜਨਾ ਦੇ ਨਾਲ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਕੀ ਰਾਹਤ ਮਿਲੀ ਆ?
ਠੀਕ ਆ ਜੀ, ਬਖਸ਼ੀ ਵਾਲਾ ਜਗਤਾਰ ਖਾਨ ਆ, ਮੈਂ ਛੋਟਾ ਕਿਸਾਨ ਹਾਂ, ਦੁੱਧ ਵੇਚ ਕੇ ਗੁਜ਼ਾਰਾ ਕਰਦਾ। ਸਾਨੂੰ ਬਹੁਤ ਵਧੀਆ ਸਕੀਮ ਲੱਗੀ ਆ ਇਹਨਾਂ ਦੀ। ਉਮਰ ਬਵੰਜਾ ਸਾਲ ਦੀ ਆ ਜੀ।
ਬਹੁਤ ਔਖੇ ਰਹੇ ਆ ਜੀ, ਬਹੁਤ ਜ਼ਿਆਦਾ ਔਖੇ ਰਹੇ ਆ, ਬਹੁਤ ਪਰਿਵਾਰ, ਭੈਣਾਂ ਤੋਂ ਲੈ ਕੇ ਬਜ਼ੁਰਗਾਂ ਤੱਕ। ਹੁਣ ਅਸੀਂ ਐਂ ਕਹਿਣਾ ਚਾਹਾਂਗੇ ਵੀ ਵਧੀਆ ਸਰਕਾਰ ਆ ਸਾਡੀ, ਧੰਨਵਾਦ ਪੱਕਾ ਕਰਾਂਗੇ। ਸਾਡੀ ਸੁਣਵਾਈ ਹੋਈ ਆ ਕੇਸ ਦੀ।
ਅੱਛਾ ਜੀ।
ਬੱਤੀ ਸਾਲ ਹੋ ਗਏ ਮੈਨੂੰ ਲੜਾਈ ਪੈਂਦੇ ਨੂੰ ਪਿੰਡ 'ਚ, ਪਰ ਆਹ ਭਗਵੰਤ ਮਾਨ ਦੇ ਰਾਜ ਦੇ ਵਿੱਚ ਸੁਣਵਾਈ ਹੋਈ ਆ। ਬਲਬੀਰ ਸਿੰਘ ਜਿਉਂਦਾ ਰਹੇ ਐਮ ਐਲ ਏ।
ਕਿਹੜੇ ਪਿੰਡ ਦੇ ਹੋ?
ਲਚਕਾਣੀ ਜੀ।
ਅੱਛਾ ਜੀ।
ਹਾਂਜੀ।
ਫਾਰਮਰ ਹੋ ਤੁਸੀਂ?
ਹੈ ਜੀ।
ਕਿਸਾਨ ਹੋ?
ਹਾਂਜੀ ਹਾਂ, ਇੱਕ ਛੋਟੇ ਕਿਸਾਨ ਹੈ ਜੀ।
ਹਾਂਜੀ, ਸੀਐਮ ਮਾਨ ਸਾਹਿਬ ਜੀ ਦੀ ਜਿਹੜੀ ਸਕੀਮ ਹੈਗੀ ਆ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਤੁਸੀਂ ਕਿਵੇਂ ਵੇਖਦੇ ਹੋ?
ਅਤੇ ਹਾਂ ਹਾਂਜੀ, ਉਹ ਬਹੁਤ ਵਧੀਆ ਜੀ, ਇੱਕ ਨੰਬਰ ਹੈ ਜੀ। ਹਾਂਜੀ, ਬਹੁਤ ਵਧੀਆ। ਭਗਵੰਤ ਮਾਨ ਤਾਂ ਜਿੱਦਣ ਦਾ ਆਇਆ ਉੱਦਣ ਦਾ ਕੰਮ ਸਾਫ ਹੀ ਬਣਦੇ ਆ ਰਹੇ ਨੇ। ਹਾਂਜੀ, ਪਹਿਲਾਂ ਤਾਂ ਉਹੀ ਨਹੀਂ ਕਰਦੇ ਸੀਗੇ, ਹੁਣ ਤਾਂ ਸਾਡੇ ਪੰਜਾਬ ਜੋ ਆਪਣਾ ਲਚਕਾਣੀ ਪਿੰਡ ਆ ਸਾਡਾ, ਬਹੁਤ ਵਧੀਆ ਹੋ ਰਿਹਾ। ਆਲੇ ਦੁਆਲੇ ਲਾਈਟਾਂ ਲੱਗ ਗਈਆਂ, ਅੱਛਾ, ਪੱਕੀਆਂ ਸੜਕਾਂ ਹੋ ਰਹੀਆਂ ਨੇ, ਆਲੇ ਦੁਆਲਾ ਪਿੰਡ ਦਾ ਆਲੇ ਦੁਆਲਾ ਪੱਕਾ ਹੋ ਰਿਹਾ ਅਤੇ ਸਭ ਕੁਛ ਵ ਵਧੀਆ ਹੋ ਰਿਹਾ ਜਿੰਨਾ ਵੀ ਹੋ ਰਿਹਾ ਜਿੱਦਣ ਦਾ ਭਗਵੰਤ ਮਾਨ ਮਾਨ ਆਏ ਨੇ।
ਪਹਿਲਾਂ ਕਿਵੇਂ ਕ- ਕ- ਜਿਵੇਂ ਪਰਮਾਤਮਾ ਨਾ ਕਰੇ, ਪਹਿਲਾਂ ਜਿਵੇਂ ਕੋਈ ਬਿਮਾਰ ਠਮਾਰ ਹੋ ਜਾਂਦਾ, ਪਹਿਲਾਂ ਕਿਵੇਂ ਕ- ਕੋਈ ਵੀ ਅਹ, ਪੈਸੇ ਦੇ ਪ੍ਰਬੰਧ ਕਿਵੇਂ ਕਰਦੇ ਸੀ?
ਹਾਂਜੀ ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਆਪਣਾ ਵਧੀਆ ਭਗਵੰਤ ਮਾਨ ਨੇ ਮਾਨ ਨੇ ਵਧੀਆ ਕੰਮ ਕਰ ਰਿਹਾ ਪੰਜਾਬ ਅਤੇ ਹੁਣ ਵੀ ਅਗਲੇ ਵਾਰ ਵੀ ਆਊਗਾ।
ਤੁਹਾਨੂੰ ਕੀ ਲੱਗਦਾ ਆਪਣੇ ਛੋਟੇ ਕਿਸਾਨਾਂ ਲਈ ਇਹ ਸਕੀਮ ਕਿਵੇਂ ਦੀ ਹੈ?
ਹਾਂ, ਵਧੀਆ ਜੀ, ਬਹੁਤ ਵਧੀਆ ਜੀ, ਇੱਕ ਨੰਬਰ ਫਸਟ।
ਨਾਮ ਅਮਰੀਕ ਸਿੰਘ ਹੈ ਜੀ, ਪਿੰਡ ਸਿੱਧੂਵਾਲਾ। ਬਹੁਤ ਵਧੀਆ। ਜੇ ਕੋਈ ਗਰੀਬ ਬੰਦਾ ਇਲਾਜ ਨਹੀਂ ਕਰਵਾ ਸਕਦਾ ਹੈਗਾ, ਉਹ ਆਪਣਾ ਇਲਾਜ ਤਾਂ ਕਰਵਾ ਸਕਦਾ ਜਿੱਥੇ ਤੱਕ ਹੋ ਸਕੇ, ਵੱਧੋ ਵੱਧ ਬਹੁਤ ਫਾਇਦਾ ਹੁੰਦਾ ਹੈ।
ਤੁਸੀਂ ਕੰਮ ਕੀ ਕਰਦੇ ਹੋ ਜੀ?
ਖੇਤੀਬਾੜੀ ਨਾਲ ਸੰਬੰਧਿਤ ਹੈ ਜੀ।
ਹਾਂ, ਕਿਸਾਨ ਹੋ?
ਹਾਂਜੀ ਹਾਂ।
ਅੱਛਾ ਜੀ। ਤੇ ਸਰ, ਪਹਿਲਾਂ ਜਿਵੇਂ ਪਹਿਲਾਂ ਸਰਕਾਰਾਂ ਆਈਆਂ, ਕਈ ਆਈਆਂ ਕਈ ਗਈਆਂ, ਤੁਹਾਨੇ ਕਦੀ ਇਹੋ ਜਿਹੀ ਸਰਕਾਰ ਦਾ ਕਦੀ ਦੇਖਿਆ ਕੰਮ?
ਨਹੀਂ ਜੀ, ਉਹਨਾਂ ਨਾਲੋਂ ਬਹੁਤ ਫਰਕ ਹੈ ਜੀ ਇਹ ਚੀਜ਼ ਦਾ ਸਰਕਾਰ ਦਾ ਜੀ। ਕੰਮ ਵੀ ਚਾਹੇ ਘੱਟ ਹੋਇਆ, ਜਾਣੀ ਕਿ ਬ- ਜਿਹੜਾ ਵੀ ਆਪਣਾ ਹੋ ਰਿਹਾ ਲ- ਯੋਜਨਾ ਨੇ, ਇਹਨਾਂ ਦਾ ਫਾਇਦਾ ਬਹੁਤ ਮਿਲ ਰਿਹਾ।
ਜਿਵੇਂ ਹਰੇਕ ਇਨਸਾਨ ਨੂੰ ਕਦੀ ਕਦੀ ਦੁੱਖ ਸੁੱਖ ਲੱਗਿਆ ਰਹਿੰਦਾ ਹੈਗਾ, ਕੋਈ ਤਕਲੀਫ ਹੁੰਦੀ ਹੈ ਜੀ, ਤੁਹਾਨੂੰ ਵੀ ਕਦੀ ਕੋਈ ਦੁੱਖ ਸੁੱਖ ਅਜਿਹਾ ਹੋ ਪਿਆ ਜੀ, ਜੇ ਕਦੇ ਕਦੀ ਕਰਜ਼ਾ ਲੈਣਾ ਪਿਆ ਹੋਵੇ ਜਾਂ ਕਿੱਥੇ ਤੋਂ?
ਇਹ ਤਾਂ ਚਲੋ ਚੱਲੀ ਜਾਂਦਾ, ਇਹਦਾ ਨੋਰਮਲ ਦੀ ਖੇਤੀਬਾੜੀ ਦੇ ਸਿਰ 'ਤੇ ਜੀ ਚੱਲਿਆ ਜਾਂਦੀ ਨੇ ਚੀਜ਼ਾਂ ਜੀ ਅੱਗੇ ਪਿੱਛੇ। ਚਲੋ ਇਹੀ ਆ ਵੀ ਜਿਹੜੀ ਸਹੂਲਤ ਆਮ ਪਬਲਿਕ ਤੱਕ ਪਹੁੰਚਦੀ ਹੋ ਜੇ, ਉਹੀ ਸਭ ਤੋਂ ਵਧੀਆ ਹੈ। ਕਿਉਂ ਤਕੜਾ ਬੰਦਾ ਤਾਂ ਪੱਲੇ ਤੋਂ ਵੀ ਕਰਾ ਲੈਂਦਾ, ਗਰੀਬ ਬੰਦੇ ਨੂੰ ਇਹ ਹੁੰਦਾ ਵੀ ਜੋ ਆਪਣਾ ਤਿਲ ਫੁੱਲ ਮਿਲ ਸਕੇ ਕੁਛ ਨਾ ਕੁਛ, ਉਹਦੇ 'ਚ ਆਪਣਾ ਭਲਾ ਹੋ ਸਕਦਾ ਉੱਥੇ ਪਬਲਿਕ ਦਾ, ਉਹਦੇ ਖਾਤਰ ਬਹੁਤ ਵਧੀਆ ਲਾਹੇਵੰਦ ਚੀਜ਼ ਹੈ ਇਹ।
ਤੁਸੀਂ ਸੀਐਮ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਜੀ?
ਸੀ ਐਮ ਸੀ ਐਮ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਣਾ ਪੰਜਾਬ ਦਾ ਵਿਕਾਸ ਕਰੇ ਜਿੰਨਾ ਕੁ ਹੋ ਸਕਦਾ, ਬਹੁਤ ਵਧੀਆ ਜਿੰਨਾ ਕੀਤਾ ਬਹੁਤ ਠੀਕ ਹੈ ਜੀ। ਜਿਹੜਾ ਪਹਿਲਾਂ ਤੇ ਉਹ ਆਪਣੀ ਜਗ੍ਹਾ ਆਪਣਾ ਕਰਦੇ ਨੇ, ਜਿੰਨਾ ਇਹਨਾਂ ਤੋਂ ਹੋ ਰਿਹਾ ਕਰ ਰਹੇ ਨੇ ਉਹਨਾਂ।
ਧੰਨਵਾਦ ਕਰਨਾ ਚਾਹੋਗੇ ਸੀਐਮ ਮਾਨ ਸਾਹਿਬ ਦਾ ਜੀ?
ਧੰਨਵਾਦ ਜੀ ਉਹਨਾਂ ਦਾ ਕਰਦੇ ਹਾਂ, ਬਸ ਵੀ ਉਹਨਾਂ ਨੂੰ ਚਾਰ ਚੰਦ ਲੱਗੇ ਰਹਿਣ ਜੀ। ਐਂ ਆ ਵੀ ਪੰਜਾਬ ਦੇ ਸੀ ਐਮ ਜਿੰਨਾ ਪਬਲਿਕ ਨੇ ਬਣਾਇਆ ਜੀ ਉਹਨੂੰ, ਇੱਕ ਆਮ ਨੋਰਮਲ ਬੰਦੇ ਤੋਂ ਜੀ, ਆਮ ਤੋਂ ਜੀ ਖਾਸ ਬਣਾਇਆ ਜੀ, ਬਹੁਤ ਫਰਕ ਹੈ ਜੀ। ਉਹ ਜਿਹਾ ਸਹੂਲਤਾਂ ਦਾ ਵੀ ਥੋੜ੍ਹਾ ਮੋਟਾ ਫਰਕ ਪੈਣਾ ਚਾਹੀਦਾ ਜੀ, ਕਿਉਂ ਜਿਹੋ ਜਿਹਾ ਪਬਲਿਕ ਨੇ ਸਾਥ ਦਿਆ ਤੇ ਉਹ ਜਿਹਾ ਉਹ ਦੇ ਰਹੇ ਨੇ ਜੀ। ਕਿਉਂ ਹਰ ਇੱਕ ਦੀ ਕੋਈ ਪੂਰੀ ਤਾਂ ਕਿਸੇ ਦੀ ਕਰ ਨਹੀਂ ਸਕਦਾ ਸੌ ਤੋਂ ਸੌ ਪਰਸੈਂਟ ਜੀ। ਇਹੀ ਹੈ ਵੀ ਚਾਲੀ, ਪੰਤਾਲੀ, ਪੰਜਾਹ ਪਰਸੈਂਟ ਹੋ ਜੇ, ਇੰਨੇ 'ਚ ਬਹੁਤ ਫਰਕ ਪੈ ਜਾਂਦਾ ਪਬਲਿਕ ਦਾ ਜੀ।
ਇਹ ਬਹੁਤ ਵਧੀਆ ਜੀ, ਇਹ ਬਹੁਤ ਸਹੂਲਤ ਮਿਲਦੀ ਆ ਜੀ, ਵਧੀਆ ਮਿਲਦੀ ਆ ਸਹੂਲਤ ਅਤੇ ਪੰਜਾਬ ਵੱਲੋਂ ਵਧੀਆ ਹੈ। ਖੇਤੀਬਾੜੀ ਛੋਟੀ ਜਿਹੀ ਹੈ ਅਤੇ ਛੋਟੀ ਜਿਹੀ ਕਰਦੇ ਜ਼ਿਮੀਂਦਾਰ ਛੋਟੇ ਨੇ ਜੀ।
ਦਸ ਲੱਖ ਰੁਪਏ ਤੱਕ ਦੇ ਮੁਫਤ ਇਲਾਜ ਦੇ ਫੈਸਲੇ ਤੇ ਤੁਸੀਂ ਆਮ ਆਦਮੀ ਪਾਰਟੀ ਅਤੇ ਭਗਵੰਤ ਮਾਨ ਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਜੋ ਇਹ ਉਪਰਾਲਾ ਕੀਤਾ, ਜਿੱਥੇ ਇਸ ਦੇ ਚਾਰੇ ਪਾਸੇ ਸ਼ਲਾਘਾ ਕੀਤੀ ਜਾ ਰਹੀ ਹੈ, ਪਰ ਸਾਡੇ ਦਰਸ਼ਕ ਤੇ ਪੰਜਾਬ ਦੇ ਲੋਕ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Bureau report, Azad Soch.